ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਹਲਕੇ ਦੇ ਉਮੀਦਵਾਰ ਅਨਿਲ ਜੋਸ਼ੀ ਦੇ ਹੱਕ ਵਿੱਚ ਚੋਣ ਰੈਲੀ ਦਾ ਆਯੋਜਨ ਗੋਪਾਲ ਨਗਰ ਨੇੜੇ ਹਰੀ ਮੰਦਰ ਵਿਖੇ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ। ਇਲਾਕਾ ਨਿਵਾਸੀਆਂ ਨੂੰ ਸੰਬੋਧਨ ਕਰਦਿਆਂ ਹੋਇਆਂ ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਦੋਂ ਵੀ ਪੰਜਾਬ ਵਿੱਚ ਆਈ, ਉਦੋਂ ਹੀ ਵਿਕਾਸ ਦੇ ਕੰਮ ਹੋਏ। ਉਹਨਾਂ ਨੇ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਐਸੀ ਪਾਰਟੀ ਹੈ ਜੋ ਪੰਜਾਬ ਦੀ ਆਪਣੀ ਪਾਰਟੀ ਹੈ ਅਤੇ ਪੰਜਾਬ ਦੇ ਹੱਕ ਦੀ ਗੱਲ ਕਰਦੀ ਹੈ। ਇਸ ਮੌਕੇ ਉਹਨਾਂ ਦੇ ਨਾਲ ਸੰਜੀਵ ਕੁਮਾਰ, ਬਲਰਾਮ ਕੁਮਾਰ, ਸੰਨੀ ਕੁਮਾਰ, ਰਿੰਕੂ ਸ਼ਰਮਾ ਵੀ ਇਸ ਮੌਕੇ ਹਾਜ਼ਰ ਸਨ। ਇਲਾਕਾ ਨਿਵਾਸੀਆਂ ਨੇ ਆਖਿਆ ਕਿ ਅਨਿਲ ਜੋਸ਼ੀ ਵੱਲੋਂ ਜੋ ਕੰਮ ਕੀਤੇ ਗਏ ਨੇ ਇਲਾਕੇ ਵਿੱਚ, ਉਸ ਨੂੰ ਭੁਲਾਇਆ ਨਹੀਂ ਜਾ ਸਕਦਾ। ਇਸ ਕਰਕੇ ਇਸ ਵਾਰ ਅਨਿਲ ਜੋਸ਼ੀ ਨੂੰ ਹੀ ਇਲਾਕੇ ਵਿੱਚੋਂ ਵੱਡੀ ਜਿੱਤ ਦਿਵਾ ਕੇ ਲੋਕ ਸਭਾ ਵਿੱਚ ਭੇਜਿਆ ਜਾਵੇਗਾ ਅਤੇ ਅੰਮ੍ਰਿਤਸਰ ਵਿੱਚ ਜੋ ਵਿਕਾਸ ਦੇ ਕੰਮ ਰਹਿੰਦੇ ਹਨ, ਉਹਨਾਂ ਨੂੰ ਵੀ ਪੂਰਾ ਕੀਤਾ ਜਾਵੇਗਾ।
ਸਭੀ ਭਵਨ ਜੀ।
जीतेगा भाई जीतेगा।
ਪਗੜੀ ਵਾਲਾ ਜਿੱਤੇਗਾ।
जीतेगा भाई जीतेगा।
ਵਾਲਾ ਜੀਤੇਗਾ।
जीतेगा।
ਕਿ ਮੈਨੂੰ ਦਰਦ ਆ, ਜੋ ਮੈਂ ਬਣਾਇਆ ਸੀ, ਇਹਨਾਂ ਹੌਲੀ ਹੌਲੀ ਤਹਿਸ ਨਹਿਸ ਕਰਤਾ। ਇੱਕ ਵਾਰੀ ਤਾਂ ਮੈਂ ਸੋਚਿਆ ਸੀ, ਕੰਨਾਂ ਨੂੰ ਹੱਥ ਲਾ ਲਏ ਵੀ ਮੇਰੇ ਵੱਸ ਦਾ ਰੋਗ ਨਹੀਂ, ਕੋਈ ਮੰਨਦਾ ਨਹੀਂ ਕੰਮ ਨੂੰ, ਇਮਾਨਦਾਰੀ ਨੂੰ। ਜੋ ਸੇਵਾ ਕੀਤੀ ਹੈ ਲੋਕਾਂ ਨੇ ਮੰਨੀ ਨਹੀਂ। ਦੋ ਵਾਰੀ ਮੈਨੂੰ ਘਰ ਬਹਾਤਾ, ਨਿਕੰਮਿਆਂ ਨੂੰ ਸਿਰ ਤੇ ਬਹਾ ਲਿਆ। ਨਵੇਂ ਤਜਰਬੇ ਕੀਤੇ ਦੋ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਆਇਆ, ਗੁਟਕਾ ਸਾਹਿਬ ਹੱਥ ਤੇ ਰੱਖਿਆ, ਸਹੁੰ ਖਾਧੀ, ਨੌਕਰੀਆਂ ਦਾ ਲਾਰਾ ਲਾਇਆ, ਆਪਾਂ ਉਹਦੇ ਨਾਲ ਉੱਠ ਕੇ ਤੁਰ ਗਏ। ਇਹ ਸੇਵਾਦਾਰ ਉੱਥੇ ਹੀ ਖਲੋਤਾ ਵੇਂਹਦਾ ਰਹਿ ਗਿਆ ਕਿ ਜਿਨ੍ਹਾਂ ਵਾਸਤੇ ਮੈਂ ਰਾਤ ਦਿਨ ਇੱਕ ਕੀਤਾ ਸੀ, ਉਹ ਕਿੱਧਰ ਗਏ ਮੇਰੇ ਪਿੱਛੋਂ। ਉਹ 5 ਸਾਲ ਲੰਘੇ, ਪੰਜ ਤੇ ਲੰਘ ਗਏ, ਪਛਤਾਵੇ 'ਚ ਲੰਘੇ। ਨਹੀਂ, ਜੋਸ਼ੀ ਸੇਵਾਦਾਰ ਸੀ, ਜੋਸ਼ੀ ਸਾਡਾ ਭਰਾ ਸੀ, ਅਸੀਂ ਗਲਤ ਹੋ ਗਏ, ਅਸੀਂ ਗਲਤ ਗੱਲਾਂ 'ਚ ਆ ਗਏ, ਪਛਤਾਵਾ ਕੀਤਾ, ਪਰ ਤਜਰਬਾ ਇੱਕ ਹੋਰ ਕੀਤਾ। ਦਿੱਲੀ ਵਾਲੇ ਆਏ, ਦਿੱਲੀ ਦਾ ਮਾਡਲ ਵਿਖਾਇਆ, ਝੂਠ ਬੋਲਿਆ ਨੌਕਰੀਆਂ ਦਾ, ਇਹਨਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਏ ਦਾ।
ਦੁਨੀਆ ਭਰ ਦੇ ਸਬਜ਼ ਬਾਗ ਵਿਖਾਤੇ, ਅਸੀਂ ਉਹਨਾਂ ਨਾਲ ਤੁਰ ਗਏ। ਦੁਬਾਰਾ ਫੇਰ ਅਸੀਂ ਘਰ ਬਹਿ ਗਏ। ਦਫ਼ਤਰ ਮੈਂ ਬੰਦ ਕਰਤਾ, ਮੈਂ ਕਿਹਾ ਮੇਰੇ ਵੱਸ ਦਾ ਰੋਗ ਨਹੀਂ, ਇੱਥੇ ਕੰਮ ਦਾ ਕੋਈ ਮੁੱਲ ਨਹੀਂ। ਪਤਾ ਨਹੀਂ ਕੁਦਰਤ ਨੂੰ ਕੀ ਮਨਜ਼ੂਰ ਆ। ਫੇਰ ਗੁਰੂ ਰਾਮਦਾਸ ਜੀ ਨੇ ਪਿੱਛੋਂ ਧੱਕਾ ਲਾਇਆ, ਬਾਹੋਂ ਫੜ ਕੇ ਠਾਇਆ ਵੀ ਉੱਠ, ਤੇਰੀ ਲੋੜ ਆ, ਇਸ ਗੁਰੂ ਨਗਰੀ ਨੂੰ ਸੇਵਾ ਦੀ ਲੋੜ ਆ। ਤੇ ਪਤਾ ਨਹੀਂ ਕੀ ਮਨ ਚ ਆਇਆ, ਮੈਂ ਫੇਰ ਉੱਠ ਕੇ ਤੁਰ ਪਿਆ। ਪਰ ਇਸ ਵਾਰੀ ਮੈਨੂੰ ਲੱਗਦਾ ਜਦੋਂ ਜਦੋਂ ਮੈਂ ਤੁਰਿਆ, ਜਿਉਂ ਜਿਉਂ ਦਿਨ ਲੰਘੇ ਆ, ਲੋਕਾਂ ਦੇ ਰੈਲੇ ਵੱਧਦੇ ਗਏ, ਲੋਕਾਂ ਦਾ ਉਤਸ਼ਾਹ ਵੱਧਦਾ ਗਿਆ। ਮੇਰੀਆਂ ਭੈਣਾਂ, ਮਾਵਾਂ ਨੇ ਮੇਰੇ ਬਾਰਡਰ ਤੱਕ ਇਹ ਹਲਕਾ ਜਾਂਦਾ, ਨੌ ਹਲਕੇ ਆ, ਪਹਿਲਾਂ ਤੇ ਇੱਕ ਸੀ, ਹੁਣ ਨੌ ਆ ਏਡੇ ਏਡੇ। ਸਵੇਰ ਤੋਂ ਰਾਤ ਤੱਕ ਮੈਂ ਲੋਕਾਂ 'ਚ ਰਹਿਣਾ, ਲੋਕ ਪਹਿਲਾਂ ਹੀ ਆਂਹਦੇ, ਜੋਸ਼ੀ ਸਾਹਿਬ ਵਧਾਈ ਲੈ ਲਓ ਐਰਕੀ ਪਹਿਲਾਂ ਹੀ, ਐਰਕੀ ਤੁਹਾਡੀ ਵਾਰੀ ਜੇ, ਐਰਕੀ ਤੁਸੀਂ ਜਿੱਤੋਗੇ। ਐਰਕੀ ਮੇਰੇ ਨਾਲ ਇਹੋ ਜਿਹੇ ਭਰਾ ਜੁੜੇ, ਬਲਰਾਮ ਵਰਗੇ, ਬਾਕੀ ਸਾਰੇ ਸਾਥੀ, ਇਹ ਨੌਜਵਾਨ ਤਾਕਤ ਮੇਰੇ ਨਾਲ ਜੁੜੀ। ਮੈਨੂੰ ਹੌਸਲਾ ਹੋਇਆ, ਭਰੋਸਾ ਵਧਿਆ ਮੇਰਾ ਕਿ ਗੁਰੂ ਮਹਾਰਾਜ ਸੇਵਾ ਲੈਣੀ ਚਾਹੁੰਦੇ ਆ। ਆਪਣੇ ਆਪ ਹੀ ਮਹਿਸੂਸ ਹੁੰਦਾ ਕਿ ਪ੍ਰਮਾਤਮਾ ਲੋਕਾਂ 'ਚ ਵੱਸਦਾ ਪਿਆ। ਜੇ ਮੈਨੂੰ ਉਹਨੇ ਤੋਰਿਆ ਨਾ ਐਰਕੀ, ਤੇ ਸ਼ਾਇਦ ਉਹਨਾਂ ਨੇ ਹੋਰ ਮੌਕਾ ਦਿੱਤਾ, ਉਹ ਦੋ ਜਾਣਿਆਂ ਨੂੰ ਮੌਕਾ ਦਿੱਤਾ, ਸ਼ਾਇਦ ਇਹਦੇ ਤੋਂ ਕੋਈ ਬਿਹਤਰ ਵਾਲਾ ਆ ਜੇ। ਪਰ ਉਹ ਇਸ ਗੁਰੂ ਨਗਰੀ 'ਚ ਫੇਲ ਹੋ ਗਏ ਤੇ ਗੁਰੂ ਮਹਾਰਾਜ ਨੇ ਕਿਹਾ, ਨਹੀਂ, ਇੱਥੇ ਫੇਲ ਆ, ਤੇਰੀ ਸੇਵਾ ਪਾਸ ਆ ਇਸ ਸੇਵਾਦਾਰ ਦੀ। ਗੁਰੂ ਮਹਾਰਾਜ ਨੇ ਬਾਹੋਂ ਫੜ ਕੇ ਤੋਰਿਆ ਤੇ ਇਹਨਾਂ ਲੋਕਾਂ 'ਚ ਵਸਿਆ ਤੇ ਦਿਨੋਂ ਦਿਨ ਉਤਸ਼ਾਹ ਵੱਧਦਾ ਗਿਆ। ਅੱਜ C.I.D ਦੀਆਂ ਰਿਪੋਰਟਾਂ, ਅੱਜ ਸਰਵੇ ਦੀਆਂ ਰਿਪੋਰਟਾਂ ਸਾਰੀਆਂ ਕਹਿੰਦੀਆਂ ਪਈਆਂ ਕਿ ਇਹ ਸੇਵਾ ਤੁਹਾਨੂੰ ਮਿਲਣ ਵਾਲੀ ਆ।
ਛੋਟੇ ਭਰਾ ਬਲਰਾਮ ਔਰ ਛੋਟੇ ਵੀਰ ਸੰਨੀ ਵੱਲੋਂ ਇੱਕ ਰਿਕਾਰਡ ਤੋੜ ਰੈਲੀ ਕੀਤੀ ਗਈ ਆ, ਜਿਹਦੇ 'ਚ ਸਾਡੇ ਬਹੁਤ ਹੀ ਸਤਿਕਾਰਯੋਗ ਅਨਿਲ ਜੋਸ਼ੀ ਜੀ ਪਧਾਰੇ ਸੀ। ਔਰ ਮੈਂ ਆਸ ਕਰਦਾ ਸਾਰੇ ਇਲਾਕਾ ਨਿਵਾਸੀਆਂ ਨੂੰ, ਜਿੰਨਾ ਅੱਜ ਇਕੱਠ ਸੀ ਨਾ, ਮੈਨੂੰ ਲੱਗਦਾ ਕਿ ਅੱਜ ਉਹਨਾਂ ਦੀ ਜਿੱਤ ਪੱਕੀ ਹੋ ਗਈ ਆ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਇੰਨਾ ਵਧੀਆ ਹੁੰਗਾਰਾ ਦੇ ਦਿੱਤਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਸੋ ਸਾਰੇ ਵੀਰਾਂ ਦਾ ਧੰਨਵਾਦ ਆ, ਸਾਰੀ ਵਾਰਡ ਦਾ, ਵਾਰਡ ਨੰਬਰ 14 ਦੇ ਵਾਸੀਆਂ ਦਾ ਧੰਨਵਾਦ ਆ। ਤੁਹਾਨੂੰ ਵੀ ਪਤਾ ਕੰਮਾਂ ਨੂੰ ਵੋਟ ਪੈਣੀ ਆ। ਇਸ ਵਾਰੀ ਲੋਕਲ ਵਰਸਸ ਲੋਕਲ ਆ। ਜੇ 6-7 ਸਾਲ ਉਹਨੇ ਕੰਮ ਕੀਤਾ ਹੁੰਦਾ ਤੇ ਅੱਜ ਉਹ ਵੋਟਾਂ ਗਲੀਆਂ 'ਚ ਨਾ ਤੁਰਿਆ ਫਿਰਦਾ ਹੁੰਦਾ, ਘਰ ਬਹਿ ਕੇ ਵੋਟਾਂ ਮੰਗਦਾ। ਸੋ ਲੋਕਾਂ ਨੂੰ ਬੇਨਤੀ ਆ, ਇਹ ਦੁਬਾਰਾ ਗਲਤੀ ਨਹੀਂ ਕਰਨੀ। ਇੱਕ ਵਾਰੀ ਟੀਮ ਵਜਾਈ ਦੀ ਆ, 5 ਸਾਲ ਪਿੱਛੇ ਚਲ ਜਾਂਦੇ ਆ, ਦੂਜੀ ਵਾਰੀ ਟੀਮ ਵਜਾਈ ਆ, ਹੋਰ 5 ਸਾਲ ਪਿੱਛੇ ਚਲ ਗਿਆ। ਸੋ ਵੀਰੋ, ਇਹ ਬੇਨਤੀ ਆ ਸਾਰਿਆਂ ਅੱਗੇ ਹੱਥ ਜੋੜ ਕੇ ਕਿ ਆਪਾਂ ਹੁਣ ਗਲਤੀ ਨਹੀਂ ਕਰਨੀ, ਭਾਜੀ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣਾ।
ਮੈਂ ਮੇਰੇ ਸਾਰੇ ਆਏ ਹੋਏ ਵੀਰਾਂ ਦਾ ਬਹੁਤ ਬਹੁਤ ਪਹਿਲੀ ਗੱਲ ਧੰਨਵਾਦ ਕਰਦਾ ਵਾਂ। ਮੇਰਾ ਸੋਨੂ ਵੀਰ ਜਿਹੜੇ ਵਾਰਡ ਇੰਚਾਰਜ ਨੇ, ਮੇਰਾ ਸੰਨੀ ਘਰੇਲਾ ਵੀਰ, ਬਾਕੀ ਮੇਰੇ ਸਾਰੇ ਵੀਰ, ਨਾਂ ਨਹੀਂ ਸਾਰੇ ਵੀਰਾਂ ਦਾ ਲੈ ਸਕਦੇ, ਪਰ ਬਹੁਤ ਬਹੁਤ ਧੰਨਵਾਦ। ਜਿੱਡਾ ਵੱਡਾ ਅੱਜ ਉਪਰਾਲਾ ਕੀਤਾ ਆਪਾਂ, ਉਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਜੋਸ਼ੀ ਸਾਹਿਬ ਆਉਣਗੇ ਤੇ ਇਹਦੇ 'ਚ ਕੋਈ ਸ਼ੱਕ ਨਹੀਂ। ਅਸੀਂ ਵੀ ਇੱਥੋਂ ਦੇ, ਤੁਸੀਂ ਵੀ ਇੱਥੋਂ ਦੇ, ਤੇ ਦੱਸੋ ਜੀ, ਅੱਜ ਤੋਂ 15 ਸਾਲ ਪਹਿਲੇ, 10 ਸਾਲ ਪਹਿਲੇ, ਜੋਸ਼ੀ ਸਾਹਿਬ ਦੇ ਆਉਣ ਤੋਂ ਪਹਿਲੇ ਕੰਪਨੀ ਬਾਗ ਦਾ ਕੀ ਹਾਲ ਸੀ ਤੇ ਕੀ ਹਾਲ ਸੀ ਆਪਣੇ ਅੰਮ੍ਰਿਤਸਰ ਦਾ, ਠੀਕ ਆ। ਅੱਜ ਦਾ ਜਿਹੜਾ ਵਾ ਮਾਹੌਲ, ਪਿਛਲੇ ਇਹਨਾਂ ਨੇ ਜੋ ਅਨਿਲ ਜੋਸ਼ੀ ਨੇ ਕੀਤਾ, ਆਪਣੀ ਹਲਕੇ ਨੂੰ ਛੱਡ ਕੇ ਵੀ ਦੂਜੇ ਹਲਕੇ ਵੀ ਸਾਰੇ ਸਵਾਰੇ। ਤੇ ਇਸ ਕਰਕੇ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਐਤਕੀ ਤੱਕੜੀ ਦਾ ਬਟਨ ਦਬਾਇਆ ਜਾਏ, ਅਨਿਲ ਜੋਸ਼ੀ ਨੂੰ ਜਿਤਾਇਆ ਜਾਏ, ਜੇ ਆਪਣੇ ਅੰਮ੍ਰਿਤਸਰ ਨੂੰ ਸੇਵ ਕਰਨਾ ਤੇ।
ਦਾ ਇਹ ਠਾਠਾਂ ਮਾਰਦਾ ਇਕੱਠ ਜਿਹੜਾ ਤੁਸੀਂ ਦੇਖਿਆ ਵੈ, ਜਿੱਥੇ ਅੱਜ ਸਾਡੇ ਯੂਥ ਦੇ ਵੀਰ ਸੰਨੀ ਵੀਰ ਜੀ, ਸਮੀਰ ਵੀਰ ਜੀ ਦੀ ਅਗਵਾਈ 'ਚ ਇੱਕ ਠਾਠਾਂ ਮਾਰਦਾ ਇਕੱਠ ਜਿਹੜਾ ਇੱਕ ਪੂਰੇ ਜਲਸੇ ਦੀ ਹਨੇਰੀ ਲੈ ਕੇ ਆਇਆ ਵਾ। ਤੁਸੀਂ ਦੇਖ ਰਹੇ ਹੋ ਕਿ ਜਿੱਥੇ ਅੱਜ ਸਾਡੀਆਂ ਮਾਤਾ ਭੈਣਾਂ ਨੇ ਇਹ ਫੈਸਲਾ ਕਰ ਲਿਆ ਵੈ ਕਿ ਕੰਮ ਕਰਨ ਵਾਲੇ ਬੰਦੇ ਨੂੰ ਹੀ ਅਸੀਂ ਵੋਟਾਂ ਪਾਣੀਆਂ ਵੈ, ਜਿਹੜਾ ਸਾਡੇ ਸਭ ਨਾਲੋਂ ਨਜ਼ਦੀਕ ਹੈ, ਜਿਹੜੀ ਨਜ਼ਦੀਕੀ ਅਪਰੋਚ ਹੈ, ਉਹ ਅਨਿਲ ਜੋਸ਼ੀ ਹੈ। ਅੱਜ ਜਿੱਥੇ ਯੂਥ ਇਕੱਠਾ ਹੋਇਆ ਵਾ, ਤੁਸੀਂ ਦੇਖ ਰਹੇ ਹੋ ਕਿ ਸਾਰੇ ਯੂਥ ਨੇ ਫੈਸਲਾ ਕਰ ਲਿਆ ਵੈ ਕਿ ਜੋਸ਼ੀ ਜੀ ਨੂੰ 1 ਜੂਨ ਵਾਲੇ ਦਿਨ ਵੋਟਾਂ ਪਾ ਕੇ ਬਟਨ 1 ਨੰਬਰ ਤੇ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਤੱਕੜੀ ਤੇ ਮੋਹਰਾਂ ਲਾ ਕੇ ਇਹ ਯੂਥ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਗੁਰੂ ਦੀ ਨਗਰੀ ਤੋਂ ਜੋਸ਼ੀ ਜੀ ਨੂੰ ਪਾਰਲੀਮੈਂਟ 'ਚ ਭੇਜਣਾ ਹੈ।